ਪੱਤਰਕਾਰਾਂ ਨੂੰ ਦੇਸ਼ ਦਾ ਚੌਥਾ ਥੰਮ੍ਹ ਮੰਨਿਆ ਜਾਂਦਾ ਹੈ, ਪਰ ਕਪੂਰਥਲਾ ਦੇ ਵਿੱਚ ਆਖਿਰਕਾਰ ਕੀ ਹੋ ਰਿਹਾ ਹੈ? ਇੱਥੇ ਜਾਂ ਤੇ ਸੀਨੀਅਰ ਪੱਤਰਕਾਰਾਂ ਨੂੰ ਝੂਠੇ ਕੇਸ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਜਾਂ ਫਿਰ ਪੱਤਰਕਾਰ ਦੇ ਉੱਤੇ ਜਾਨਲੇਵਾ ਹਮਲਾ ਕੀਤੇ ਜਾਂਦੇ ਨੇ। ਕਪੂਰਥਲਾ ਪੁਲਿਸ ਦੀ ਲਾਅ ਐਂਡ ਆਰਡਰ ਦੀ ਸਥਿਤੀ ਵੀ ਬਿਲਕੁਲ ਵਿਗੜ ਗਈ ਹੈ ਅਤੇ ਪੱਤਰਕਾਰ ਭਾਈਚਾਰੇ ਦੀ ਜਾਨ ਮਾਲ ਦਾ ਜਿੰਮਾ ਹੁਣ ਰੱਬ ਆਸਰੇ ਹੀ ਚੱਲ ਰਿਹਾ ਹੈ। ਅਜਿਹਾ ਇੱਕ ਮਾਮਲਾ ਕਪੂਰਥਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਸੀਨੀਅਰ ਪੱਤਰਕਾਰ ਗੌਰਵ ਮਾੜੀਆ ਤੇ ਹਮਲਾ ਕਰ ਦਿੱਤਾ ਹੈ। ਅਤੇ ਦੱਸ ਦਈਏ ਕਿ ਜਦੋਂ ਅੱਜ ਸਵੇਰੇ ਗੌਰਵ ਮਾੜੀਆ 9:30 ਵਜੇ ਦੇ ਕਰੀਬ ਰੋਜ਼ਾਨਾ ਦੀ ਤਰ੍ਹਾਂ ਮੰਦਰ ਤੋਂ ਮੱਥਾ ਟੇਕਣ ਤੋਂ ਬਾਅਦ ਆਪਣਾ ਦਫ਼ਤਰ ਖੋਲ੍ਹ ਕੇ ਘਰ ਆ ਰਿਹਾ ਸੀ, ਤਾਂ ਕੁਝ ਕਾਰ ਸਵਾਰ ਲੋਕਾਂ ਨੇ ਉਸ ਨੂੰ ਰਸਤੇ ਵਿੱਚ ਰੋਕ ਲਿਆ ਅਤੇ ਉਸ ਨੂੰ ਉਸ ਦਾ ਨਾਮ ਲੈ ਕੇ ਬੁਲਾਉਣ ਲੱਗ ਪਏ ਅਤੇ ਪੀੜਤ ਪੱਤਰਕਾਰ ਨੇ ਸੋਚਿਆ ਕਿ ਨਾਮ ਤੋਂ ਬੁਲਾਉਣ ਵਾਲਾ ਵਿਅਕਤੀ ਸ਼ਾਇਦ ਉਸ ਨੂੰ ਜਾਣਦਾ ਹੀ ਹੋਵੇਗਾ ਅਤੇ ਪੀੜਤ ਪੱਤਰਕਾਰ ਨੇ ਆਪਣਾ ਮੋਟਰਸਾਈਕਲ ਰੋਕ ਲਿਆ ਅਤੇ ਉਕਤ ਦੋਸ਼ੀਆਂ ਦੇ ਵੱਲੋਂ ਗੱਲਬਾਤ ਕਰਦੇ ਹੋਏ ਪੀੜਤ ਪੱਤਰਕਾਰ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਤੇ ਪੀੜਤ ਪੱਤਰਕਾਰ ਨੇ ਆਪਣੀ ਜਾਨ ਨੂੰ ਬਚਾਉਂਦੇ ਹੋਏ ਆਪਣਾ ਮੋਟਰਸਾਈਕਲ ਛੱਡ ਭੱਜਿਆ, ਲੇਕਿਨ ਦੋਸ਼ੀਆਂ ਦੇ ਵੱਲੋਂ ਉਸ ਦਾ ਬੁਲਟ ਮੋਟਰਸਾਈਕਲ ਵੀ ਬੁਰੀ ਤਰੀਕੇ ਦੇ ਨਾਲ ਤੋੜ ਭੰਨ ਦਿੱਤਾ ਅਤੇ ਪੀੜਤ ਪੱਤਰਕਾਰ ਇਸ ਵਕਤ ਸਿਵਲ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ ਅਤੇ ਉਹਨਾਂ ਨੇ ਦੱਸਿਆ ਕਿ ਮੇਰਾ ਇੱਕ ਵਿਵਾਦ ਇੱਕ ਪੱਤਰਕਾਰ ਭਾਰਤ ਭੂਸ਼ਣ ਦੇ ਨਾਲ ਚੱਲ ਰਿਹਾ ਹੈ ਅਤੇ ਗੌਰਵ ਮਾੜੀਆ ਨੂੰ ਸ਼ੱਕ ਹੈ ਕਿ ਇਹ ਸਾਰਾ ਕੰਮ ਉਸ ਪੱਤਰਕਾਰ ਭਾਰਤ ਭੂਸ਼ਣ ਦਾ ਹੀ ਹੈ, ਜੋ ਕਿ ਮਾਨਤਾ ਪ੍ਰਾਪਤ ਵੈਬ ਪੋਰਟਲਾਂ ਤੋਂ ਖਾਰ ਖਾਂਦਾ ਹੈ ਅਤੇ ਉਹ ਉਸ ਨੂੰ ਵੀ ਜਾਲੀ ਦੱਸਦਾ ਹੈ। ਅਜਿਹਾ ਇੱਕ ਮਾਮਲਾ ਇੱਕ ਹਫ਼ਤਾ ਪਹਿਲਾਂ ਵੀ ਵਾਪਰਿਆ ਹੈ, ਜਿਸ ਦੇ ਵਿੱਚ ਜਲੰਧਰ ਤੋਂ ਛਪਣ ਵਾਲੀ ਅਖਬਾਰ ਦੇ ਦੋ ਪੱਤਰਕਾਰਾਂ ਨੇ ਕਪੂਰਥਲਾ ਦੇ ਇੱਕ ਸੀਨੀਅਰ ਪੱਤਰਕਾਰ ਸਾਹਿਲ ਗੁਪਤਾ ਨੂੰ ਇੱਕ ਝੂਠੇ ਕੇਸ ਵਿੱਚ ਫਸਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ ਅਤੇ ਇਸ ਪੱਤਰਕਾਰ ਸਾਹਿਲ ਗੁਪਤਾ ਦੀ ਪੂਰੇ ਸ਼ਹਿਰ ਦੇ ਵਿੱਚ ਮਾਣਹਾਨੀ ਕੀਤੀ ਹੈ, ਜਿਸ ਤੋਂ ਤੰਗ ਆ ਕੇ ਸਾਹਿਲ ਗੁਪਤਾ ਨੇ ਇਹਨਾਂ ਦੋਨਾਂ ਪੱਤਰਕਾਰਾਂ ਦੀ ਇੱਕ ਦਰਖਾਸਤ ਵੀ ਐਸਐਸਪੀ ਨੂੰ ਦਿੱਤੀ ਹੈ ਅਤੇ ਐਸਐਸਪੀ ਨੇ ਇਨਸਾਫ ਦਿਵਾਉਣ ਦਾ ਪੂਰਾ ਭਰੋਸਾ ਦਿੱਤਾ ਹੈ, ਲੇਕਿਨ ਪੁਲਿਸ ਇਹਨਾਂ ਤੇ ਹਜੇ ਵੀ ਤਰਸ ਖਾ ਰਹੀ ਹੈ। ਤੇ ਅੱਜ ਕਪੂਰਥਲਾ ਦੇ ਤਕਰੀਬਨ ਸਾਰੇ ਪੱਤਰਕਾਰ ਸਿਵਲ ਹਸਪਤਾਲ ਦੇ ਵਿੱਚ ਮੌਜੂਦ ਸਨ ਤੇ ਸਾਰਿਆਂ ਨੇ ਐਸਐਸਪੀ ਨੂੰ ਅਪੀਲ ਕੀਤੀ ਹੈ ਕਿ ਸਾਜ਼ਿਸ਼ ਦਾ ਸ਼ਿਕਾਰ ਹੋ ਰਹੇ ਪੱਤਰਕਾਰਾਂ ਦੇ ਨਾਲ ਇਨਸਾਫ ਕੀਤਾ ਜਾਵੇ ਅਤੇ ਪੱਤਰਕਾਰ ਗੌਰਵ ਮਾੜੀਆ ਤੇ ਹਮਲਾ ਕਰਨ ਵਾਲੇ ਆਰੋਪੀਆਂ ਦੀ ਭਾਲ ਕਰਕੇ ਅਤੇ ਆਰੋਪੀਆਂ ਨੂੰ ਭੇਜਣ ਵਾਲੇ ਸਾਜ਼ਿਸ਼ ਰਚਣ ਵਾਲਿਆਂ ਦੀ ਭਾਲ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਸਾਡੇ ਸੀਨੀਅਰ ਪੱਤਰਕਾਰ ਗੌਰਵ ਮੜੀਆ ਜੀ, ਜਿਨ੍ਹਾਂ ਤੇ ਘਾਤਕ ਹਮਲਾ ਕੀਤਾ ਔਰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਸੋ ਅਸੀਂ ਉਸ ਦੀ ਘੋਰ ਨਿੰਦਿਆ ਕਰਦੇ ਹਾਂ journalist press club registered Punjab ਵੱਲੋਂ। ਔਰ ਜਿੱਥੇ ਵੀ ਪੰਜਾਬ ਦੇ ਵਿੱਚ ਪੱਤਰਕਾਰ ਸਾਥੀਆਂ ਤੇ ਜ਼ਬਰ ਜ਼ੁਲਮ ਹੁੰਦੇ ਆ, ਉੱਥੇ ਅਸੀਂ ਫੌਰਨ ਪਹੁੰਚਦੇ ਹਾਂ। ਔਰ ਹੁਣੇ ਹੁਣੇ ਮੈਨੂੰ ਜਸਟ 15-20 ਮਿੰਟ ਪਹਿਲਾਂ ਹੀ ਪਤਾ ਲੱਗਾ ਵੀ ਗੌਰਵ ਮੜੀਆ ਤੇ ਜਿਹੜਾ ਘਾਤਕ ਹਮਲਾ ਹੋ ਗਿਆ। ਪ੍ਰਧਾਨ ਪ੍ਰੀਤ ਸਿੰਘ ਔਜਲਾ ਜੀ, ਇਹਨਾਂ ਨੇ ਮੈਨੂੰ ਇਨਫੋਰਮ ਕੀਤਾ ਸੀਗਾ। ਸੋ ਇਸ ਮੰਦਭਾਗੀ ਘਟਨਾ ਨੂੰ ਸੁਣਦਿਆਂ ਵੀ ਮੈਂ ਤੁਰੰਤ ਸਿਵਲ ਹਸਪੀਟਲ ਕਪੂਰਥਲਾ ਵਿਖੇ ਪਹੁੰਚਿਆ ਤੇ ਮੈਂ ਪੁਲਿਸ ਪ੍ਰਸ਼ਾਸਨ ਤੋਂ, ਮਾਨਯੋਗ ਐਸਐਸਪੀ ਸਾਹਿਬ ਤੋਂ ਔਰ ਮੌਜੂਦਾ ਸਰਕਾਰ ਤੋਂ ਇਹੀ ਅਪੀਲ ਕਰਨੀ ਚਾਹੁੰਦਾ ਵੀ ਜਿਹੜੇ ਵੀ ਗੁੰਡਿਆਂ ਨੇ ਇਹ ਘਾਤਕ ਹਮਲਾ ਕੀਤਾ ਪੱਤਰਕਾਰ ਸਾਥੀ ਤੇ, ਉਹਨਾਂ ਨੂੰ ਤੁਰੰਤ ਉਹਨਾਂ ਤੇ ਕਾਰਵਾਈ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਡੱਕਿਆ ਜਾਵੇ। ਮੈਂ ਇਹ ਵੀ ਚੇਤਾਵਨੀ ਦੇਣੀ ਚਾਹੁੰਦਾ ਵੀ ਪੁਲਿਸ ਪ੍ਰਸ਼ਾਸਨ ਨੂੰ, ਮੌਜੂਦਾ ਸਰਕਾਰ ਨੂੰ, ਅਗਰ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਨਾ ਕੀਤਾ ਤੇ ਅਸੀਂ ਪੂਰੇ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜਾ ਸੰਘਰਸ਼ ਵਿੱਢਣ ਲਈ ਮਜਬੂਰ ਹੋਵਾਂਗੇ।
ਜੇ ਆਪਾਂ ਗੱਲ ਕਰੀਏ ਜਿਹੜੇ ਕਿ ਇੱਥੇ ਪੁਲਿਸ ਦੀ ਤੁਸੀਂ ਕਾਰਜ ਪ੍ਰਣਾਲੀ ਨੂੰ ਕਿੱਦਾਂ ਦੇਖਦੇ ਕਿ ਜਿਹੜੇ ਕਿ ਆਏ ਦਿਨ ਪੱਤਰਕਾਰਾਂ ਦੇ ਉੱਤੇ ਇੱਧਰ ਹਮਲੇ ਹੁੰਦੇ ਰਹਿੰਦੇ ਆ?
ਔਰ ਪੰਜਾਬ ਦੇ ਵਿੱਚ ਜਿਹੜਾ ਪੁਲਿਸ ਪ੍ਰਸ਼ਾਸਨ ਦਾ ਲਾਅ ਐਂਡ ਆਰਡਰ ਜਿਹੜਾ ਉਹ ਖਤਮ ਹੋ ਜਾ ਰਿਹਾ ਔਰ ਗੈਂਗਵਾਰ, ਗੁੰਡਾਗਰਦੀ, ਉਹਨਾਂ ਦੇ ਵਿੱਚ ਰਿਕਾਰਡ ਤੋੜ ਜਿਹੜਾ ਉਹ ਵਾਧਾ ਹੋ ਰਿਹਾ। ਵੀ ਮੈਂ ਇਹੀ ਪੁਲਿਸ ਪ੍ਰਸ਼ਾਸਨ ਨੂੰ ਚੇਤਾਵਨੀ ਦੇਣੀ ਚਾਹੁੰਦਾ ਵੀ ਜੇਕਰ ਜਿਹੜਾ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਕਰੇ ਔਰ ਜਿਹੜੇ ਗੈਂਗਸਟਰ ਆ ਜਾਂ ਗੁੰਡਾਗਰਦੀ ਕਰਨ ਵਾਲੇ ਦੋਸ਼ੀ ਆ, ਉਹਨਾਂ ਦੇ ਉੱਪਰ ਮੁਕੱਦਮੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਵੇ।
ਜੇ ਆਪਾਂ ਗੱਲ ਕਰੀਏ ਹਫ਼ਤੇ ਕੁ ਪਹਿਲਾਂ ਇੱਕ ਪੱਤਰਕਾਰ ਸਾਹਿਲ ਗੁਪਤਾ, ਉਹਨੂੰ ਵੀ ਪੁਲਿਸ ਵੱਲੋਂ ਜਿਹੜਾ ਕਿ ਹਰਾਸਮੈਂਟ ਕੀਤਾ ਗਿਆ ਵਾ, ਉਹਨੂੰ ਵੀ ਤੁਸੀਂ ਕਿੱਦਾਂ ਦੇਖਦੇ ਸਾਰੀ ਚੀਜ਼ਾਂ ਨੂੰ?
ਔਰ ਜਿਹੜੇ ਸ਼ਰਾਰਤੀ ਅਨਸਰ ਨੇ, ਉਹ ਫੇਸਬੁੱਕ ਦੇ ਉੱਪਰ ਜਾਂ ਗਲਤ ਗਲਤ ਕਮੈਂਟ ਕਰ ਰਹੇ ਨੇ। ਔਰ ਮੇਰੀ ਐਸਐਚਓ ਸਾਹਿਬ ਦੇ ਨਾਲ ਵੀ ਗੱਲ ਹੋਈ ਸੀਗੀ ਵੀ ਉਹਨਾਂ ਨੇ ਸਾਨੂੰ ਇਹ ਭਰੋਸਾ ਦਿਵਾਇਆ ਸੀਗਾ ਵੀ ਅਸੀਂ ਇਸ ਦੀ ਪੂਰੀ ਜਿਹੜੀ ਜਾਂਚ ਕਰ ਰਹੇ ਹਾਂ, ਵੀ ਕੋਈ ਜਿਹੜਾ ਹੈਗਾ ਸਾਹਿਲ ਗੁਪਤਾ ਦੇ ਉੱਪਰ ਜਿਹੜੇ ਦੋਸ਼ ਲੱਗੇ ਸੀਗੇ ਵੀ ਉਹ ਅਸੀਂ ਜਿਹੜਾ ਉਹ ਗਲਤ ਨਹੀਂ ਕਰਾਂਗੇ ਤੇ ਪੂਰਾ ਜਿਹੜਾ ਪੱਤਰਕਾਰ ਸਾਥੀ ਨੂੰ ਇਨਸਾਫ ਦਿਵਾਵਾਂਗੇ।
ਤਾਂ ਹੁਣ ਤੁਸੀਂ ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿੱਦਾਂ ਦੇਖਦੇ ਜਿਹੜੇ ਕਿ ਪੱਤਰਕਾਰਾਂ ਦੇ ਹਮਲਿਆਂ ਨੂੰ?
ਔਰ ਮੈਂ ਪਹਿਲਾਂ ਹੀ ਦੱਸ ਚੁੱਕਾ ਵੀ ਪੰਜਾਬ ਦੇ ਵਿੱਚ ਜਿਹੜੇ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਆ, ਡਾਵਾਂਡੋਲ ਹੋ ਚੁੱਕੀ ਆ, ਲਾਅ ਐਂਡ ਆਰਡਰ ਜਿਹੜਾ ਉਹ ਖਤਮ ਹੋ ਚੁੱਕਾ ਆ। ਸਰਕਾਰਾਂ ਜਿਹੜੀਆਂ ਆ ਲਾਅ ਐਂਡ ਆਰਡਰ ਕਰਨ ਨੂੰ ਜਿਹੜੀਆਂ ਨਾਕਾਮਯਾਬ ਜਿਹੜੀਆਂ ਹੋ ਰਹੀਆਂ ਆ। ਸੋ ਮੈਂ ਇਹੀ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕਰਨੀ ਚਾਹੁੰਦਾ ਵੀ ਤੁਰੰਤ ਜਿਹੜਾ ਲਾਅ ਐਂਡ ਆਰਡਰ ਨੂੰ ਜਿਹੜਾ ਬਹਾਲ ਕੀਤਾ ਜਾਵੇ, ਗੁੰਡਾਗਰਦੀ ਨੂੰ ਨੱਥ ਪਾਈ ਜਾਵੇ ਔਰ ਪੱਤਰਕਾਰ ਸਾਥੀਆਂ ਦੇ ਦਿਨ ਬਰ ਦਿਨ ਜਿਹੜੇ ਹਮਲੇ ਹੋ ਰਹੇ ਆ, ਉਹਨਾਂ ਨੂੰ ਜਿਹੜਾ ਰੋਕਣ ਦੀ ਕੋਸ਼ਿਸ਼ ਕਰਕੇ ਕੀਤੀ ਜਾਵੇ।
ਉਹਨਾਂ ਦੀ ਆਪਣੀ ਜੋ ਹੈਗੀ ਆ ਮਨ 'ਚ ਉਹਨਾਂ ਦੀ ਮਨਸ਼ਾ ਵਾ। ਮੈਂ ਤਾਂ ਪਹਿਲਾਂ ਹੀ ਹਮਲੇ ਦਾ ਸ਼ਿਕਾਰ ਦੋ ਵਾਰੀ ਹੋ ਚੁੱਕਾ ਵਾਂ। ਉਹ 'ਚ ਥਾਣੇ 'ਚ ਰਿਪੋਰਟ ਵੀ ਦਰਜ ਹੋਈ ਸੀ ਪੱਤਰਕਾਰ ਭਾਰਤ ਭੂਸ਼ਣ ਤੇ, ਪਲੱਸ ਉਸ ਤੋਂ ਬਾਅਦ ਕੋਰਟ ਕੇਸ ਚੱਲਿਆ, ਹੁਣ ਇਸਤਗਾਸਾ ਚੱਲ ਰਿਹਾ। ਹੁਣ 2-3 ਮਹੀਨੇ ਤੋਂ ਮੈਨੂੰ ਕਾਫੀ ਝੂਠੇ ਕੇਸਾਂ 'ਚ ਫਸਾਉਣ ਲਈ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਤੂੰ ਰਾਜੀਨਾਮਾ ਕਰ, ਨਹੀਂ ਕਰੇਗਾ ਤਾਂ ਤੈਨੂੰ ਤੇਰੇ ਭਰਾ ਨੂੰ ਅਸੀਂ ਕਿਸੇ ਕੇਸ 'ਚ ਫਸਾ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ। ਮੈਂ ਇਹਨਾਂ ਦੀ ਸਾਰੀ ਗੱਲਾਂ ਨੂੰ ਇਗਨੋਰ ਕਰਦਾ ਪਿਆ, ਪਰ ਅੱਜ ਇਹਨਾਂ ਨੇ ਜਿਹੜਾ ਕੰਮ ਕੀਤਾ ਵਾ, ਇਹ ਬਹੁਤ ਗਲਤ ਕੀਤਾ ਵਾ। ਪਰਸੋਂ ਵੀ 3 ਤਰੀਕ ਨੂੰ ਦੀ ਤਰੀਕ ਆ ਪੱਤਰਕਾਰ ਭਾਰਤ ਭੂਸ਼ਣ ਦੀ ਕਪੂਰਥਲਾ ਅਦਾਲਤ ਵਿੱਚ, ਜਿਹੜਾ ਕਿ ਕੋਰਟ 'ਚ ਪੇਸ਼ ਨਹੀਂ ਹੋ ਰਿਹਾ, ਨਾ ਆਪਣੇ ਸੰਮਨ ਲੈ ਰਿਹਾ, ਨਾ ਇਹਦੇ ਵਾਰੰਟ ਲੈ ਰਿਹਾ।
ਇਹ ਆਏ ਦਿਨ ਮੇਰੇ ਤੇ ਕੋਈ ਨਾ ਕੋਈ ਹਮਲਾ ਕਰਕੇ ਮੈਨੂੰ ਡਰਾ ਕੇ ਰਾਜੀਨਾਮਾ ਕਰਨਾ ਚਾਹੁੰਦਾ। ਅੱਜ ਦਾ ਜਿਹੜਾ ਹਮਲਾ ਸੀਗਾ, ਇਹ ਮੈਨੂੰ ਜਾਨੋਂ ਮਾਰਨ ਦਾ ਹਮਲਾ ਸੀਗਾ। ਇਹ ਤਾਂ ਮੇਰੀ ਪਰਮਾਤਮਾ ਦੀ ਕਿਰਪਾ ਸੀ, ਥੋੜ੍ਹੀ ਸੂਝ-ਬੂਝ ਸੀ, ਮੈਂ ਬਚ ਗਿਆ।
ਇਹ ਇਸ ਤੋਂ ਪਹਿਲਾਂ ਵੀ ਇੱਕ ਸੀਨੀਅਰ ਪੱਤਰਕਾਰ ਸਾਹਿਲ ਗੁਪਤਾ ਕਪੂਰਥਲੇ ਦਾ, ਜਿਹੜਾ ਕਿ ਜਿਹਨੂੰ ਪੁਲਿਸ ਨੇ ਇੱਕ ਫੇਕ ਆਈਡੀ ਨੂੰ ਲੈ ਕੇ ਟੌਰਚਰ ਕੀਤਾ ਗਿਆ।
ਅੱਜ ਤੋਂ ਇੱਕ ਹਫ਼ਤਾ ਪਹਿਲਾਂ ਸਾਡੇ ਨਾਲ ਸਾਡੇ ਇਕੱਠੇ ਸੀ ਕੰਮ ਕਰਦੇ, ਸਾਡਾ ਮਿੱਤਰ ਆ ਸਾਹਿਲ ਗੁਪਤਾ, ਉਹਨੂੰ ਵੀ ਇਹਨਾਂ ਨੇ ਟੌਰਚਰ ਕੀਤਾ, ਪੂਰਾ ਦਿਨ ਬਿਠਾਇਆ ਸਿਟੀ ਥਾਣੇ ਵਿੱਚ ਕਿ ਕੋਈ ਫੇਕ ਆਈਡੀ ਚੱਲਦੀ ਵੀ ਸ਼ਹਿਰ 'ਚ, ਕਿ ਇਹ ਉਹਦਾ ਨਾਂ ਲਗਾਇਆ, ਜਦ ਕਿ ਉਹਦਾ ਕੁਝ ਨਿਕਲਿਆ ਨਹੀਂ।
ਤੇ ਮਰੀਜ਼ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਉਹਨੇ ਵੀ ਇਹਨਾਂ ਦੇ ਖਿਲਾਫ ਕੰਪਲੇਂਟ ਪਾਈ ਹੋਈ ਆ, ਜਿਹੜੀ ਕਿ ਮੰਗਲਵਾਰ ਯਾਨੀ ਕਿ 2 ਤਰੀਕ ਨੂੰ ਪੁਲਿਸ ਨੇ ਬੁਲਾਇਆ ਵਾ। ਅਤੇ ਪ੍ਰਸ਼ਾਸਨ ਤੋਂ ਮੇਰੀ ਇਹੀ ਮੰਗ ਆ, ਅੱਜ ਮੇਰੇ 'ਤੇ ਚੌਥਾ ਹਮਲਾ ਹੋ ਗਿਆ, ਕਦੋਂ ਪ੍ਰਸ਼ਾਸਨ ਜਾਗੂਗਾ? ਜਦੋਂ ਮੇਰੀ ਮੌਤ ਹੋ ਜੂ ਜਾਂ ਮੇਰਾ ਕਤਲ ਹੋ ਜੂਗਾ। ਇੱਕ ਨਹੀਂ, ਦੋ ਨਹੀਂ, ਤਿੰਨ ਜਾਂ ਚੌਥਾ ਹਮਲਾ। ਪਹਿਲਾ ਹਮਲਾ ਹੋਇਆ ਸੀਗਾ 2019 'ਚ, ਉਹਦੀਆਂ ਪਰਚੇ ਵੀ ਦਰਜ ਆ ਮੇਰੇ ਵੱਲੋਂ।
ਤੁਸੀਂ ਇੱਥੇ ਪੁਲਿਸ ਦੀ ਕਾਰਜ ਪ੍ਰਣਾਲੀ ਨੂੰ ਕਿੱਦਾਂ ਦੇਖਦੇ ਹੋ?
ਪੁਲਿਸ ਦੀ ਕਾਰਜ ਪ੍ਰਣਾਲੀ ਜੀ ਸੁਸਤ ਵਾ ਜੀ, ਜਿਹੜਾ ਜੋ ਕਹਿੰਦਾ ਉਹਦੀ ਗੱਲ ਮੰਨ ਲੈਂਦੇ ਆ ਜੀ। ਇਸ ਵੇਲੇ ਕੋਈ ਬਹੁਤਾ ਸਹੀ ਕੰਮ ਨਹੀਂ ਹੋ ਰਿਹਾ।
ਤੁਹਾਨੂੰ ਲੱਗਦਾ ਕਿ ਇੱਥੇ ਕੋਈ ਇਮਾਨਦਾਰ ਪੁਲਿਸ ਅਧਿਕਾਰੀ ਹੋਣੇ ਚਾਹੀਦੇ?
ਬਿਲਕੁਲ ਚਾਹੀਦੇ ਆ ਜੀ, ਜਿਹੜਾ ਬਿਨਾਂ ਕਿਸੇ ਪੱਖਪਾਤ ਤੋਂ, ਬਿਨਾਂ ਪਾਰਸ਼ੈਲਿਟੀ ਤੋਂ ਕੰਮ ਕਰਨ। ਦੇਖੋ, ਮੇਰੇ 'ਤੇ ਹਮਲਾ ਹੋਇਆ, ਉਹਨੂੰ ਵੈਰੀਫਾਈ ਕਰਨ ਕਿਹੜੇ ਬੰਦੇ ਆ, ਕਿਹਨਾਂ ਨੇ ਭੇਜੇ ਆ। ਮੇਰੀ ਕਿਸੇ ਨਾਲ ਦੁਸ਼ਮਣੀ ਨਹੀਂ ਸਿਵਾਏ ਭਾਰਤ ਭੂਸ਼ਣ ਤੋਂ। ਇੱਥੇ ਕਪੂਰਥਲੇ 1.25 ਲੱਖ ਬੰਦੇ ਨਾਲ ਮੇਰੀ ਕੋਈ ਦੁਸ਼ਮਣੀ ਨਹੀਂ, ਸਾਰਿਆਂ ਨਾਲ ਮੇਰਾ ਪਿਆਰ ਆ। ਸਾਰੇ ਅੱਜ ਦੇਖ ਕੇ ਹੈਰਾਨ ਹੋ ਰਹੇ ਕਿ ਤੇਰੇ ਨਾਲ ਕਾਹਤੋਂ ਇੱਦਾਂ ਹੋ ਰਿਹਾ ਵਾ। ਇਹ ਸਿਵਾਏ ਇੱਕ ਭਾਰਤ ਭੂਸ਼ਣ ਪੱਤਰਕਾਰ ਆ, ਉਹੀ ਮੇਰੀ ਜਾਨ ਦਾ ਦੁਸ਼ਮਣ ਆ। ਅੱਜ ਮੈਨੂੰ ਕੁਛ ਹੋਇਆ, ਮੇਰੇ ਪਰਿਵਾਰ ਨੂੰ ਕੁਛ ਹੋਊਗਾ, ਇਹ ਪੱਤਰਕਾਰ ਭਾਰਤ ਭੂਸ਼ਣ ਜ਼ਿੰਮੇਵਾਰ ਹੋਏਗਾ।
ਨਹੀਂ, ਜੇ ਤੁਸੀਂ ਅੱਜ ਜਿਹੜੇ ਕਿ ਆਪਣੇ ਕਹਿ ਲਓ ਕਿ ਸਾਜ ਬੂਝ ਨਾਲ ਜਿਹੜਾ ਕਿ ਬਚਾਅ ਆਪਣਾ ਕਰ ਲਿਆ ਵਾ, ਪਰ ਕਿਤੇ ਨਾ ਕਿਤੇ ਕਹਿ ਲਓ ਕਿ
ਬਿਲਕੁਲ ਜੀ। ਦੇਖੋ ਜੀ, ਅੱਜ ਤਾਂ ਮੇਰਾ ਕਤਲ ਕਰਨ ਆਏ ਸੀ, ਜਿਹੜੇ ਹਿਸਾਬ ਨਾਲ ਐਡੀ 3-3 ਫੁੱਟ ਦੀ ਰਾਡ ਸੀ, ਅੱਗੇ ਸ਼ੋਕਰ ਬੰਨੇ ਪਏ ਸੀ, ਵੈਲਡਿੰਗ ਕੀਤੇ ਪਏ ਸੀ। ਜੇ ਮੇਰੇ ਵੱਜਦੇ ਆ ਜਾਂ ਮੇਰੇ ਸਿਰ 'ਤੇ ਵੱਜਦਾ ਸੀਗਾ ਜਾਂ ਸਿਰ ਹੀ ਖੁੱਲ੍ਹ ਜਾਣਾ ਸੀ, ਮੇਰੇ ਪੇਟ 'ਤੇ ਵੱਜਦਾ ਉਹਨੇ ਆਂਦਰਾਂ ਪਾੜ ਦੇਣੀਆਂ ਸੀ। ਇਹ ਤਾਂ ਮੇਰਾ ਬਚਾਅ ਹੋ ਗਿਆ, ਪਰਮਾਤਮਾ ਵੱਲੋਂ ਮੇਰੇ 'ਤੇ ਕਿਰਪਾ ਸੀ।
ਤੁਸੀਂ ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿੱਦਾਂ ਦੇਖਦੇ?
ਨਹੀਂ, ਬੇਕਾਰ ਆ ਜੀ, ਕੋਈ ਉੱਥੇ ਪੁਲਿਸ ਨਹੀਂ, ਨਾਕਾ ਨਹੀਂ, ਕੋਈ PCR ਨਹੀਂ ਘੁੰਮਦੀ। ਚੋਰੀਆਂ ਬਹੁਤ ਹੁੰਦੀਆਂ ਆਏ ਦਿਨ, ਅਸੀਂ ਖਬਰਾਂ ਵੀ ਲਾਈ ਦੀਆਂ ਵਾ। ਸਨੈਚਿੰਗ ਹੁੰਦੀ ਆ, ਲੋਕਾਂ ਦੇ ਮੋਬਾਈਲ ਖੋਹੇ ਜਾਂਦੇ ਆ, ਚੈਨੀਆਂ ਚੋਰੀ ਹੋ ਰਹੀ ਆ, ਉਹ ਸਾਰਾ ਜਿਹੜੀ।
ਇਸ ਤਰ੍ਹਾਂ ਜੀ ਪਤਾ ਸਾਨੂੰ ਲੱਗਾ ਹੈ, ਗੌਰਵ ਮੜੀਆ ਪੱਤਰਕਾਰ ਆ ਤੇ ਇੱਥੇ ਹਮਲਾ ਹੋਇਆ, ਸਾਨੂੰ ਇਨਫੋਰਮੇਸ਼ਨ ਮਿਲੀ, ਅਸੀਂ ਇੱਥੇ ਸਿਵਲ ਹਸਪੀਟਲ ਆਏ ਆ, ਇਹਨਾਂ ਦੀ ਬਿਆਨ ਕਲਮਬੰਦ ਕਰ ਲਏ ਆ, ਜੋ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਇਹ ਸਾਰਾ ਜਿਹੜਾ ਮਾਮਲਾ ਹੈਗਾ ਕਿੱਥੇ ਦਾ ਵਾਕਿਆ ਹੈ, ਕਿੱਥੇ ਹੋਇਆ?
ਇਹ ਵਾਕਿਆ ਸ਼ਨੀ ਮੰਦਿਰ ਕੋਲ ਹੋਇਆ ਹੈ। ਆਪਣਾ ਦਫ਼ਤਰ ਖੋਲ੍ਹ ਕੇ ਵਾਪਸ ਘਰ ਨੂੰ ਜਾ ਰਿਹਾ ਸੀ ਤੇ ਉੱਥੇ ਇਹਦੇ ਕਿਤੇ ਕਾਰ ਵਾਲਿਆਂ ਨੇ ਹਮਲਾ ਕੀਤਾ ਅਣਪਛਾਤੇ ਬੰਦਿਆਂ ਨੇ।
ਸਰ, ਪੱਤਰਕਾਰ ਇੱਕ ਚੌਥਾ ਸਤੰਭ ਮੰਨਿਆ ਜਾਂਦਾ ਵਾ, ਲੇਕਿਨ ਫਿਰ ਵੀ ਆਏ ਦਿਨ ਪੱਤਰਕਾਰਾਂ 'ਤੇ ਕੋਈ ਨਾ ਕੋਈ ਹਮਲਾ ਜਿਹੜਾ ਹੁੰਦਾ, ਇਹਦੇ ਬਾਰੇ?
ਚਲੋ, ਇਹ ਸੀਨੀਅਰ ਅਫਸਰ ਬੈਠੇ ਮੇਰੇ ਤੋਂ ਬਹੁਤ ਕਰਨਗੇ ਗੱਲ।
ਸੀਸੀਟੀਵੀ ਫੁਟੇਜ ਬਾਰੇ ਕੀ ਤੁਸੀਂ ਇਨਫੋਰਮੇਸ਼ਨ ਕਲੈਕਟ ਕੀਤੀ ਕੋਈ?
ਉਹ ਮਿਲ ਰਹੀਆਂ ਸੀ ਜੀ, ਮਿਲ ਰਹੀਆਂ ਜੀ, ਮਿਲ ਰਹੀਆਂ, ਕਢਾ ਰਹੇ ਆ ਉਹ। ਜਿੱਦਾਂ ਵੀ ਹੋਊਗੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਅਮਲ ਲਿਆਂਦੀ ਜਾਊਗੀ।
ਤੇਜ਼ ਚੈਨਲ ਦੇ ਲਈ ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਰਿਪੋਰਟ।